ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਤੁਸੀਂ ਕਿੱਦਾਂ, ਠੀਕ ਠਾਕ ਹੋ? ਤੇ ਅਸੀਂ ਵੀ ਵਧੀਆ ਠੀਕ ਠਾਕ ਹੈ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਇੱਕ ਸਬਜ਼ੀ, ਤੇ ਸਬਜ਼ੀ ਇਹ ਹੈ ਕਿ ਆਪਾਂ ਅੱਜ ਬਣਾਵਾਂਗੇ ਭਰਵਾਂ ਬਤਾਊਂ। ਤੇ ਉਹਦੇ ਲਈ ਸਭ ਤੋਂ ਪਹਿਲਾਂ ਮੈਂ ਦੱਸ ਦਿੰਦੀ ਹਾਂ ਕਿ ਆਪਾਂ ਨੂੰ ਕੀ ਕੀ ਚਾਹੀਦਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਲੈ ਲੈਣੇ ਆ 2 ਟਮਾਟਰ, ਤੇ ਇਹਨਾਂ ਨੂੰ ਆਪਾਂ ਕਰਾਂਗੇ ਗ੍ਰਾਈਂਡ। 2 ਟਮਾਟਰ ਤੇ 2 ਪਿਆਜ਼ ਆਪਾਂ ਜਿਹੜੇ ਲਏ ਆ, ਜਿਹੜੀ ਇਹਨਾਂ ਦੀ ਕੀ ਮਸਾਲਾ ਬਣਾਉਣਾ ਹੈਗਾ। 2 ਟਮਾਟਰ 2 ਪਿਆਜ਼ ਲੈ ਕੇ ਤੇ ਜਿਹੜਾ ਲਸਣ ਅਦਰਕ ਦਾ ਹੈਗਾ ਉਹ ਆਪਾਂ ਪੇਸਟ ਪਾਵਾਂਗੇ, ਗ੍ਰਾਈਂਡ ਕੀਤਾ ਹੋਇਆ ਪੇਸਟ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਤੇ ਉਸ ਤੋਂ ਪਹਿਲਾਂ ਆਪਾਂ ਕੀ ਕਰਨਾ, ਨਾਲ ਲੈਣੇ ਆ 2 ਆਲੂ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਬਤਾਊਂ ਆ ਉਹਨਾਂ ਨੂੰ ਇਸ ਤਰੀਕੇ ਨਾਲ ਕੱਟ ਲਗਾਉਣਾ ਹੈ, ਇਸ ਤਰੀਕੇ ਨਾਲ। ਓਕੇ, ਹੋਰ ਚਾਰ ਚਾਰ ਕਰ ਲੈਣੇ ਆ ਆਪਾਂ ਇਦਾਂ ਕਰਕੇ, ਇਦਾਂ ਕੱਟ ਲਗਾ ਲੈਣਾ ਹੈਗਾ। ਤੇ ਇਦਾਂ ਸਾਰਿਆਂ ਨੂੰ ਆਪਾਂ ਪਹਿਲਾਂ ਕੱਟ ਲਗਾ ਲਾਂਗੇ। ਕੱਟ ਲਗਾਉਣ ਤੋਂ ਬਾਅਦ ਫਿਰ ਚੱਲ ਬੰਦ ਕਰ ਦੇ। ਆਪਾਂ ਜਿਹੜੇ ਬਤਾਊਂ ਸੀ ਉਹਨਾਂ ਨੂੰ ਸਾਰਿਆਂ ਨੂੰ ਇਸ ਤਰੀਕੇ ਨਾਲ ਕੱਟ ਲਾ ਕੇ ਆਪਾਂ ਕੱਟ ਲਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਸਾਰੇ ਨੂੰ, ਵੀਡੀਓ ਆਉਂਦੀ ਹੈ ਨਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਗ੍ਰਾਈਂਡ ਕਰਨ ਵਾਸਤੇ ਵਿੱਚ ਪਾਵਾਂਗੇ। ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਨਮਕ ਮਿਰਚ, ਅਸੀਂ ਆਪਦੇ ਸਵਾਦ ਅਨੁਸਾਰ ਪਾਉਣੇ ਹੈਗੇ, ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ। ਮੈਂ ਇਹ ਮਤਲਬ ਕਿ ਅੱਧੇ ਤੋਂ ਉੱਪਰ ਜਿਹੜਾ ਇਹ ਨਮਕ ਪਾਇਆ ਹੈਗਾ ਤੇ ਅੱਧਾ ਚਮਚ ਆਪਾਂ ਮਿਰਚ ਦਾ ਪਾਇਆ ਤੇ 1 ਚਮਚ ਮਸਾਲਾ ਗਰਮ ਮਸਾਲੇ ਦਾ। ਤੇ ਹੁਣ ਆਪਾਂ ਪਾਇਆ ਸੀ ਨਮਕ, ਮਿਰਚ, ਮਸਾਲਾ ਤੇ ਹਲਦੀ, ਚਾਰੋਂ ਚੀਜ਼ਾਂ ਪਾ ਕੇ ਅੱਧਾ ਚਮਚ ਆਪਾਂ ਪਾਵਾਂਗੇ ਮੇਥੀ ਦਾ ਇਹਦੇ ਵਿੱਚ। ਇਹ ਪਾ ਕੇ ਨਾਰਮਲ ਜਿਹੜੇ ਘਰ ਦੇ ਵਿੱਚ ਮਸਾਲੇ ਹੁੰਦੇ ਉਹੀ ਆਪਾਂ ਪਾਏ ਆ ਸਾਰੇ। ਤੇ ਹੁਣ ਇਹਨੂੰ ਆਪਾਂ ਕਰ ਲਾਂਗੇ ਗ੍ਰਾਈਂਡ। ਜਿਹੜਾ ਮਸਾਲਾ ਹੈ ਉਹ ਗ੍ਰਾਈਂਡ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਇਹ ਆਪਾਂ ਮਸਾਲਾ ਗ੍ਰਾਈਂਡ ਕਰ ਲਿਆ ਹੈਗਾ। ਹੁਣ ਇਸ ਮਸਾਲੇ ਨਾਲ ਆਪਾਂ ਕੀ ਕਰਨਾ, ਇਹਨਾਂ ਨੂੰ ਭਰ ਲੈਣਾ ਚੰਗੀ ਤਰ੍ਹਾਂ ਨਾਲ। ਦੇਖਿਓ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਭਰਾਂਗੇ ਇਸ ਤਰੀਕੇ ਨਾਲ। ਜੇਕਰ ਤੁਸੀਂ ਹੱਥ ਨਾਲ ਭਰਨਾ, ਹੱਥ ਨਾਲ ਭਰ ਲਓ, ਜੇ ਚਮਚ ਨਾਲ ਭਰਨਾ, ਚਮਚ ਨਾਲ, ਜਿੱਦਾਂ ਵੀ ਤੁਹਾਨੂੰ ਸੈੱਟ ਲੱਗਦਾ ਤੁਸੀਂ ਉਦਾਂ ਹੀ ਭਰ ਲਓ। ਓਕੇ, ਤੇ ਇਸ ਤਰੀਕੇ ਨਾਲ ਇਹਨੂੰ ਸਾਰਿਆਂ ਨੂੰ ਆਪਾਂ ਵਿੱਚੋਂ ਚੰਗੀ ਤਰ੍ਹਾਂ ਫਿਲ ਕਰ ਲੈਣਾ ਹੈਗਾ। ਤੁਸੀਂ ਵੀ ਇਹ ਸਬਜ਼ੀ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈਗੀ। ਸਾਡੇ ਘਰ 'ਚ ਤਾਂ ਇਹ ਬਹੁਤ ਮਜ਼ੇ ਨਾਲ ਖਾਧੀ ਜਾਂਦੀ ਹੈ ਤੇ ਬਹੁਤ ਹੀ ਮੇਰੀ ਤਾਂ ਇਹ ਮਤਲਬ ਕਿ ਸਾਰਿਆਂ ਦੀ ਡਿਮਾਂਡ ਤੇ ਬਣਦੀ ਹੈ ਸਬਜ਼ੀ ਭਰਵਾਂ ਬਤਾਊਂ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਭਰਦੇ ਜਾਣਾ ਹੈਗਾ।
ਹਾਂਜੀ, ਹੁਣ ਆਪਾਂ ਇਹਨਾਂ ਨੂੰ ਭਰ ਲਿਆ ਸੀ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਚੁੱਕਿਆ, ਆਪਾਂ ਪਹਿਲਾਂ ਹੀ ਰੱਖ ਦਿੱਤਾ ਸੀ ਤੇਲ ਗਰਮ ਹੋਣ ਵਾਸਤੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇਹ ਵਾਲੇ ਬਤਾਊਂ। ਤੇ ਆਪਣੇ ਕੋਲੇ ਆ ਇੰਨਾ ਕੁ ਮਸਾਲਾ ਬਚ ਚੁੱਕਿਆ ਹੈਗਾ, ਇੰਨਾ ਕੁ ਮਸਾਲਾ ਜਿਹੜਾ ਹੈਗਾ ਉਹ ਬਚ ਗਿਆ ਹੈਗਾ, ਉਹ ਆਪਾਂ ਉੱਪਰ ਦੀ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਕਰਕੇ ਇਸ ਤਰੀਕੇ ਨਾਲ ਛੱਡਦੇ ਜਾਣਾ ਵਿੱਚ। ਤੁਸੀਂ ਜਦੋਂ ਵੀ ਭਰਵਾਂ ਬਤਾਊ ਬਣਾਉਣੇ ਹੈਗੇ ਤਾਂ ਪਲੀਜ਼ ਡੰਡੀਆਂ ਨਾਲ ਹੀ ਰੱਖਣੀਆਂ, ਓਕੇ? ਤੇ ਇਸ ਤਰੀਕੇ ਨਾਲ ਛੱਡਦੇ ਜਾਓ। ਤੇ ਲਓ ਜੀ, ਇਹ ਆਪਾਂ ਸਪੈਸ਼ਲੀ ਕੁੱਕਰ 'ਚ ਬਣਾਈ ਦੇ ਹੈਗੇ, ਕਿਉਂਕਿ ਵੈਸੇ ਤਾਂ ਇਹਨਾਂ ਨੂੰ ਕੋਈ ਕੜਾਹੀ 'ਚ ਵੀ ਬਣਾ ਲੈਂਦੇ ਆ, ਪਰ ਆਪਾਂ ਕੁੱਕਰ 'ਚ ਬਣਾਉਣੇ ਆ, ਕਿਉਂਕਿ ਆਪਾਂ ਇਹਨਾਂ ਨੂੰ ਤੇ ਗੈਸ ਬਿਲਕੁਲ ਕਰ ਦੇਣਾ ਹੈਗਾ ਸਲੋ, ਗੈਸ ਸਲੋ ਕਰ ਦੇਣਾ ਹੈ। ਤੇ ਹੁਣ ਜਿਹੜਾ ਆਪਣੇ ਕੋਲੇ ਇਹ ਵਾਲਾ ਮਸਾਲਾ ਹੈਗਾ, ਇਹ ਵੀ ਆਪਾਂ ਪਾਵਾਂਗੇ ਇਹਦੇ ਵਿੱਚ। ਇਹ ਵੀ ਆਪਾਂ ਵਿੱਚ ਪਾ ਦਾਂਗੇ। ਤੇ ਤੁਸੀਂ ਇਹਨਾਂ ਨੂੰ ਜਮਾਂ ਬਿਲਕੁਲ ਲੋ ਫਲੇਮ ਤੇ ਬਣਾਉਣਾ ਹੈਗਾ ਤੇ ਫੁੱਲ ਗੈਸ ਨਹੀਂ ਕਰਨਾ ਗਾ। ਜਿੰਨੀ ਜ਼ਿਆਦਾ ਲੋ ਫਲੇਮ ਹੋਵੇਗੀ, ਉਨਾ ਹੀ ਇਹ ਵਧੀਆ ਬਣਨਗੇ। ਤੇ ਆਪਾਂ ਇਹਨੂੰ ਥੋੜ੍ਹੇ ਜਿਹਾ ਪਾਣੀ ਵਿੱਚ ਪਾ ਕੇ ਆਪਾਂ ਐਡ ਕਰ ਦਾਂਗੇ। ਉਸ ਤੋਂ ਬਾਅਦ ਇਹਨੂੰ ਹਿਲਾਵਾਂਗੇ ਆਪਾਂ, ਓਕੇ? ਇਸ ਤਰੀਕੇ ਨਾਲ ਹਿਲਾਵਾਂਗੇ, ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਥੋੜ੍ਹਾ ਜਿਹਾ ਗੈਸ ਇੱਕ ਵਾਰੀ ਆਪਾਂ ਭੁੰਨਾਂਗੇ ਮਸਾਲੇ ਨੂੰ, ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਤੇਜ਼ ਕਰਾਂਗੇ। ਤੇ ਹੁਣ ਆਪਾਂ ਵਾਸ਼ ਕੀਤੇ ਵੇ ਪਾਵਾਂਗੇ ਆਲੂ। ਆਲੂ ਵੀ ਵਿੱਚ ਹੀ ਪਾ ਦੇਣੇ ਆ ਤੁਸੀਂ, ਉਹ ਤੁਹਾਡੀ ਚੁਆਇਸ ਆ। ਜੇਕਰ ਤੁਸੀਂ ਆਲੂ ਖਾਂਦੇ ਹੋ ਤਾਂ ਆਲੂ ਪਾ ਸਕਦੇ ਆ, ਨਹੀਂ ਤਾਂ ਉਂਝ ਵੀ ਬਿਨਾਂ ਆਲੂ ਪਾਇਆਂ ਤੋਂ ਵੀ ਇਹ ਬਣ ਜਾਂਦਾ ਹੈਗਾ। ਪਰ ਸਾਡੀ ਬੇਟੀ ਹੈ ਜਿਹੜੀ, ਉਹ ਆਲੂ ਜ਼ਿਆਦਾ ਖਾਂਦੀ ਹੈਗੀ ਇਹਦੇ ਵਿੱਚੋਂ ਕੱਢ ਕੇ, ਤੇ ਫਿਰ ਤਾਂ ਕਰਕੇ ਉਹ ਅਸੀਂ ਉਹਦੇ ਵਿੱਚ ਆਲੂ ਪਾਈਦੇ ਹੈਗੇ। ਤੇ ਬਾਕੀ ਤੁਹਾਡੀ ਚੁਆਇਸ ਹੈ। ਪਾਣੀ ਦਾ ਪਾਉਣਾ ਹੈਗਾ ਜਿਹੜਾ ਇਹਦੇ ਵਿੱਚ ਪਾਉਣਾ ਨਾ, ਅੱਧੇ ਗਲਾਸ ਤੋਂ ਵੀ ਘੱਟ ਪਾਣੀ ਦਾ ਪਾਵਾਂਗੇ, ਓਕੇ? ਤੇ ਹੁਣ ਇਹਦੀ ਆਪਾਂ ਭਾਫ ਜਿਹੜੀ ਆ ਉਹ ਕਰ ਦਾਂਗੇ ਬਿਲਕੁਲ ਬੰਦ। ਤੇ ਤੁਸੀਂ ਦੇਖ ਸਕਦੇ ਹੋ ਗ੍ਰੇਵੀ ਸਾਡੀ ਬਹੁਤ ਸੋਹਣੀ ਬਣੀ ਹੈਗੀ, ਦੇਖੋ। ਤੇ ਹੁਣ ਇਹਦੀ ਭਾਫ ਹੈ ਜਿਹੜੀ ਉਹ ਆਪਾਂ ਕਰਾਂਗੇ ਬੰਦ, ਢੱਕਣ ਲਗਾ ਕੇ ਇਹਨੂੰ ਬਿਲਕੁਲ ਬੰਦ ਭਾਫ ਤੇ ਪਕਾਵਾਂਗੇ। ਤੇ ਆਪਾਂ ਕੀ ਕਰਨਾ, ਇਹਦੀ ਵਿਸਲ ਨਹੀਂ ਵੱਜਣ ਦੇਣੀਗੀ। ਤੇ ਹੁਣ ਆਪਾਂ ਗੈਸ ਨੂੰ ਕਰ ਦੇਣਾ ਜਮਾਂ ਜ਼ੀਰੋ। ਤੇ ਜਿਹੜੀ ਇਹਦੀ ਵਿਸਲ ਆ ਉਹ ਨਹੀਂ ਆਪਾਂ ਵੱਜਣ ਦੇਣੀ, ਬਸ ਇੰਨੀ ਫਲੇਮ ਤੇ ਆਪਾਂ ਇਹਨੂੰ ਬਣਾਉਣਾ ਹੈਗਾ। ਤੇ ਹੁਣ ਆਪਾਂ ਜਦੋਂ ਆਪਣੀ ਸਬਜ਼ੀ ਬਣ ਜੇਗੀ, ਫਿਰ ਤੁਹਾਨੂੰ ਦਿਖਾਉਣੇ ਆ ਕਿ ਸਾਡੀ ਸਬਜ਼ੀ ਕਿੱਦਾਂ ਦੀ ਬਣੀ ਆ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੁਣ ਮਿਲਦੇ ਹਾਂ ਅੱਗੇ, ਜਦੋਂ ਆਪਣੀ ਸਬਜ਼ੀ ਫੁੱਲ ਬਣ ਜਾਏਗੀ, ਫਿਰ ਮੈਂ ਤੁਹਾਨੂੰ ਦਿਖਾਵਾਂਗੀ ਕਿ ਕਿੱਦਾਂ ਦਾ ਕਲਰ ਆਇਆ ਤੇ ਕਿੱਦਾਂ ਦੀ ਸਬਜ਼ੀ ਬਣੀ ਹੈ। ਓਕੇ ਜੀ, thank you.
ਹਾਂਜੀ, ਆਪਣੀ ਜਿਹੜੀ ਸਬਜ਼ੀ ਹੈਗੀ ਉਹ ਬਣ ਕੇ ਹੋ ਗਈ ਹੈ ਰੈਡੀ ਤੇ ਤੁਸੀਂ ਦੇਖ ਸਕਦੇ ਹੋਗੇ ਇਹ ਆਪਣੇ ਭਰਵਾ ਬਤਾਊ ਦੀ ਸਬਜ਼ੀ। ਤੇ ਤੁਹਾਨੂੰ ਇਹ ਸਾਡੀ ਵੀਡੀਓ ਤੇ ਰੈਸਪੀ ਸਾਡੀ ਕਿੱਦਾਂ ਲੱਗੀ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅਗਾਂਹ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਅਗਾਂਹ ਆਪਾਂ ਹੁਣ ਕਿਹੜੀ ਡਿਸ਼ ਲੈ ਕੇ ਆਈਏ ਤੁਹਾਡੇ ਵਾਸਤੇ ਤੇ ਆਪਾਂ ਉਹ ਵਾਲੀ ਵੀਡੀਓ ਜ਼ਰੂਰ ਬਣਾਵਾਂਗੇ। ਤੇ ਓਕੇ ਜੀ, thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।